ਕਿ ਫਰੀਦਕੋਟ ਦੇ ਜਿੰਨੇ ਵੀ ਵਿਜ਼ੀਬਲ ਪੁਆਇੰਟਸ ਨੇ, ਉਹਨਾਂ ਤੇ ਕਾਫੀ ਇੱਕ ਸਟ੍ਰਿਕਟ ਚੈਕਿੰਗ Faridkot Police ਵੱਲੋਂ ਕੀਤੀ ਜਾ ਰਹੀ ਹੈ। ਇਹ ਮਾਨਯੋਗ ਸੀਐਮ ਸਾਹਿਬ ਤੇ ਮਾਨਯੋਗ ਡੀਜੀਪੀ ਸਾਹਿਬ ਦੀ ਹਦਾਇਤਾਂ ਹੇਠ ਇਹ ਹੋ ਰਿਹਾ ਹੈ ਔਰ ਇਹਦੇ 'ਚ ਜਿੰਨੇ ਵੀ ਸਾਡੇ ਪਬਲਿਕ ਪਲੇਸਿਸ ਨੇ, ਉੱਥੇ ਸਾਰੇ ਐਸਐਚਓ, ਸਾਰੇ ਗਜ਼ਟਿਡ ਆਫੀਸਰਸ 5-6 ਘੰਟੇ ਰਾਤੀ ਖੁਦ ਪਰਸਨਲੀ ਪ੍ਰੈਜ਼ੈਂਟ ਹੋ ਕੇ ਉੱਥੇ ਚੈਕਿੰਗ ਕਰਦੇ ਨੇ। ਇਹ ਕੈਮਰਾਜ਼ ਰਾਹੀਂ ਵੀ ਚੈਕਿੰਗ ਕੀਤੀ ਜਾਂਦੀ ਹੈ ਤੇ ਇਹ ਜਿੱਥੇ ਅਸੀਂ ਖੜੇ ਹਾਂ, ਇਹ ਇੱਕ ਹਾਈਟੈਕ ਨਾਕਾ ਟਹਿਣਾ ਟੀ ਪੁਆਇੰਟ ਹੈ, ਜਿਹੜਾ ਸਾਡੇ ਡਿਸਟ੍ਰਿਕਟ ਦੀ ਐਂਟਰੀ ਤੇ ਐਗਜ਼ਿਟ ਦਾ ਸਿਟੀ ਸੀਲਿੰਗ ਪੁਆਇੰਟ ਵੀ ਬਣਦਾ ਹੈ। ਇੱਥੇ ਅਗਰ ਤੁਸੀਂ ਦੇਖੋਗੇ ਤਾਂ ਸਾਡੇ ਬੈਰੀਕੇਡਸ ਤੇ ਵੀ ਕੈਮਰਾਜ਼ ਲੱਗੇ ਹੋਏ ਨੇ ਤੇ ਪ੍ਰੋਪਰਲੀ ਫੁੱਲੀ ਸੀਸੀਟੀਵੀ ਕਵਰਡ ਹੈ। ਔਰ ਸਾਡਾ ਮੇਨ ਮੰਤਵ ਇਹਦੇ 'ਚ ਇਹੀ ਹੈ ਕਿ ਜਿਹੜੇ ਵੀ ਬੰਦੇ ਬਾਹਰੋਂ ਆਉਂਦੇ ਨੇ, ਉਹਨਾਂ ਦੀ ਇੱਕ ਸਟ੍ਰਿਕਟ ਚੈਕਿੰਗ ਹੋ ਕੇ ਹੀ ਉਹ ਜ਼ਿਲ੍ਹੇ 'ਚ ਐਂਟਰ ਕਰੇ ਜਾਂ ਜ਼ਿਲ੍ਹੇ ਤੋਂ ਬਾਹਰ ਜਾਣ। ਤੇ ਇਹ 'ਚ ਸਪੈਸ਼ਲ ਫੋਕਸ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਇਹ ਦੱਸਣਾ ਚਾਹੁੰਦੀ ਹਾਂ ਕਿ ਟੂ ਵੀਲਰ, ਸਪੈਸ਼ਲੀ ਜਿਹੜੀ ਮੋਟਰਸਾਈਕਲਸ ਨੇ, ਉਹਨਾਂ ਤੇ ਜਿਹੜੇ 18 ਤੋਂ 40-45 ਸਾਲ ਦੇ ਬੰਦੇ ਹੁੰਦੇ ਆ, ਉਹ ਆਪਣੇ ਕਾਗਜ਼ ਪੱਤਰ ਨਾਲ ਲੈ ਕੇ ਚੱਲਣ, ਕਿਉਂਕਿ ਸਾਡੀ ਸਟ੍ਰਿਕਟ ਚੈਕਿੰਗ ਸਪੈਸ਼ਲੀ ਮੋਟਰਸਾਈਕਲਿਸਟ ਦੀ ਹੈਗੀ ਆ। ਤਾਂ ਜਿਨ੍ਹਾਂ ਨੇ ਆਪਣੇ ਮੂੰਹ ਬੰਨੇ ਆ, ਉਹ ਜਨਰਲੀ ਅਸੀਂ ਦੇਖਿਆ ਹੈ ਕਿ ਕੋਈ ਵੀ ਕ੍ਰਾਈਮ ਹੁੰਦਾ ਹੈ, ਉਹ ਚ ਮੋਟਰਸਾਈਕਲਸ ਕਾਫੀ ਵਰਤੇ ਜਾਂਦੇ ਆ। ਤੇ ਸਾਡਾ ਇੱਕ ਇਹ ਸ਼ਿਕੰਜਾ ਹੈ ਕਿ ਕੋਈ ਵੀ ਬੰਦਾ ਬਿਨਾਂ ਆਪਣੇ ਲੀਗਲ ਡਾਕੂਮੈਂਟਸ ਦੇ ਸਾਡੇ ਜ਼ਿਲ੍ਹੇ ਦੀ ਹੱਦ 'ਚ ਐਂਟਰ ਨਾ ਕਰ ਪਾਏ। ਤਾਂ ਇਸ ਤੋਂ ਇਲਾਵਾ ਜਿੱਥੇ ਵੀ ਇਹ ਪਬਲਿਕ ਚੈਕਿੰਗ ਜਦੋਂ ਹੁੰਦੀ ਹੈ ਤੇ ਪਬਲਿਕ ਪਲੇਸਿਸ ਤੇ ਜਦੋਂ ਇਹ ਚੈਕਿੰਗ ਹੁੰਦੀ ਹੈ ਤੇ ਪਬਲਿਕ ਦਾ ਪੁਲਿਸ ਦੇ ਪ੍ਰਤੀ ਵਿਸ਼ਵਾਸ ਵੀ ਬਣਦਾ ਹੈ ਤੇ ਇਹ 'ਚ ਅਫਸਰਾਂ ਨੂੰ ਵੀ ਜਦੋਂ ਅਸੀਂ ਇਲਾਕੇ 'ਚ ਨਿਕਲਦੇ ਨੇ ਤੇ ਜਿਹੜਾ ਮਾੜਾ ਅਨਸਰ ਹੈ, ਉਹਦੇ ਮਨ 'ਚ ਪੁਲਿਸ ਦਾ ਡਰ। ਫਰੀਦਕੋਟ ਦੀ ਅਸੀਂ ਚੈਕਿੰਗ ਕਰ ਰਹੇ ਨੇ, ਉਹ ਜਿਵੇਂ ਮੈਂ ਦੱਸਿਆ ਕਿ ਸਾਡਾ ਹਮੇਸ਼ਾ ਹੀ ਪੁਲਿਸ ਦਾ ਇਹ ਰਹਿੰਦਾ ਹੈ ਕਿ ਅਸੀਂ ਹਾਈ ਅਲਰਟ ਤੇ ਹੀ ਰਹਿੰਦੇ ਹਾਂ 24 ਘੰਟੇ ਔਰ ਇਸ ਟਾਈਪ ਦੀ ਜਦੋਂ ਵਿਜ਼ਿਟਸ ਹੁੰਦੀਆਂ ਹੈਗੀਆਂ ਤੇ ਸਾਡੀ ਜ਼ਿੰਮੇਵਾਰੀ ਹੋਰ ਵੱਧ ਜਾਂਦੀ ਹੈ। ਤਾਂ ਅਸੀਂ ਇਹ ਆਪਰੇਸ਼ਨ ਪ੍ਰਹਾਰ ਗੈਂਗਸਟਰਾਂ ਦੇ ਵਾਰ ਦੇ ਤਹਿਤ ਇਹ ਜਿਹੜੀ ਮੁਹਿੰਮ ਹੈ, ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ, ਸਾਡੇ ਡੀਜੀਪੀ ਸਰ ਵੱਲੋਂ ਇਹ ਸਟਾਰਟ ਕੀਤੀ ਗਈ ਹੈ। ਤਾਂ ਉਹਦੀ ਲੜੀ ਦੇ ਤਹਿਤ ਹੀ ਹੁਣ ਗੈਂਗਸਟਰਾਂ ਦੇ ਵਾਰ ਦਾ ਇੱਕ 15 ਡੇ ਦਾ ਸਾਨੂੰ ਇੱਕ ਡੇਲੀ ਇੱਕ ਨਵੀਂ ਟਾਸਕਿੰਗ ਹੁੰਦੀ ਹੈ। ਜੇ ਇਹ ਜਿਹੜੀ ਟਾਸਕਿੰਗ ਹੁੰਦੀ ਹੈ, ਇਹ ਸਾਰੇ ਸਾਡੇ ਬੇਸਿਕ ਪੁਲਿਸਿੰਗ ਫੰਕਸ਼ਨਸ ਹੁੰਦੇ ਆ। ਜਿਵੇਂ ਅਸੀਂ ਕਿਸੇ ਦਿਨ ਇੱਕ ਕਿਰਾਏਦਾਰਾਂ ਦੀ ਚੈਕਿੰਗ ਦੀ ਮੁਹਿੰਮ ਹੁੰਦੀ ਹੈ, ਕਿਸੇ ਦਿਨ ਜਿਹੜੇ ਕਬਾੜੀਆਂ ਹੈ ਉਹਨਾਂ ਦੀ ਚੈਕਿੰਗ ਦੀ ਮੁਹਿੰਮ ਹੁੰਦੀ ਹੈ, ਕਿਸੇ ਦਿਨ ਬੱਸ ਸਟਾਪਸ ਦੀ ਹੁੰਦੀ ਹੈ, ਜੇਲ੍ਹ ਚੈਕਿੰਗ ਹੁੰਦੀ ਹੈ। ਜਿਵੇਂ ਅੱਜ ਅਸੀਂ ਇੱਥੇ ਖੜੇ ਹਾਂ ਤੇ ਅਸੀਂ ਜਿਹੜੇ ਟੂ ਵੀਲਰਸ ਨੇ ਉਹਨਾਂ ਦੀ ਚੈਕਿੰਗ ਕਰਦੇ ਨੇ ਤੇ ਇਹ ਇਹੀ ਦਰਸਾਉਂਦੇ ਹੈ ਕਿ Punjab Police ਪੂਰੀ ਤਰ੍ਹਾਂ ਸੇ ਚੌਕਸ ਹੈ, ਸਤਰਕ ਹੈ ਤੇ ਕਿਸੇ ਵੀ ਕ੍ਰਾਈਮ ਨੂੰ ਪ੍ਰੀਵੈਂਟ ਕਰਨ ਲਈ ਅਸੀਂ 24 ਘੰਟੇ ਮਿਹਨਤ ਕਰਦੇ।